ਜੀ ਹਾਂ, ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਭਾਰਤ ਦੇ ਉਸ ਖਿਡਾਰੀ ਦੇ ਨਾਲ ਜਿਸ ਨੇ ਭਾਰਤ ਨੂੰ ਐਥਲੀਟ ਵਜੋਂ ਬਹੁਤ ਸਾਰੇ ਮੈਡਲ ਤੇ ਬਹੁਤ ਸਾਰੇ ਸਨਮਾਨ ਲਿਆ ਕੇ ਦਿੱਤੇ। ਇਹਨਾਂ ਨੇ ਵਿਦੇਸ਼ਾਂ ਦੇ ਵਿੱਚ ਭਾਰਤ ਦੇ ਵੱਲੋਂ ਨੁਮਾਇੰਦਗੀ ਕੀਤੀ। ਨਾਮ ਹੈ ਇਹਨਾਂ ਦਾ ਸਰਦਾਰ ਸੁੱਚਾ ਸਿੰਘ। ਪਰ 54 ਸਾਲ ਬਾਅਦ ਭਾਰਤ ਸਰਕਾਰ ਨੂੰ ਇਸ ਗੱਲ ਦਾ ਖਿਆਲ ਆਇਆ ਕਿ ਇਸ ਖਿਡਾਰੀ ਨੂੰ ਅਸੀਂ ਅਰਜੁਨ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਹੈ। ਇਸ ਸਾਲ ਯਾਨੀ ਕਿ 2025 ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਹੱਥੋਂ ਇਹਨਾਂ ਨੂੰ ਅਰਜੁਨ ਅਵਾਰਡ ਮਿਲਿਆ।
श्री सुच्चा सिंह अर्जुन पुरस्कार जीवन पर्यंत प्रदान किया जाता है।
ਸੁੱਚਾ ਸਿੰਘ ਜੀ, 54 ਸਾਲ ਬਾਅਦ ਤੁਹਾਨੂੰ ਅਵਾਰਡ ਮਿਲਿਆ, ਅਰਜੁਨ ਅਵਾਰਡ, ਹੈ ਨਾ?
ਹਾਂਜੀ, ਹਾਂਜੀ।
ਇਸ ਦੀ ਲੰਮੀ ਉਡੀਕ ਰਹੀ ਤੁਹਾਨੂੰ।
ਹਾਂਜੀ।
ਇਸ ਸਾਲ ਤੁਹਾਨੂੰ ਇਹ ਅਵਾਰਡ ਮਿਲਿਆ, ਇੰਨੀ ਦੇਰ ਹੋਣ ਦਾ ਕੀ ਕਾਰਨ ਹੈ?
ਪ੍ਰਾਪਤੀਆਂ ਸਾਡਾ ਕੰਮ ਹੈ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਉਣਾ, ਤੇ ਬਾਕੀ ਕੰਮ ਤਾਂ ਸਿਲੈਕਸ਼ਨ ਕਮੇਟੀ ਜਾਂ ਗਵਰਨਮੈਂਟ ਦਾ ਹੈ, ਉਹਨਾਂ ਨੇ ਹੀ ਸਾਰਾ ਕੁਝ ਕਰਨਾ ਹੈ। ਸਾਡਾ ਕੰਮ ਹੈ ਮੈਡਲ ਲੈਣੇ। 1967 ਦੇ ਵਿੱਚ ਹੋਣੀ ਸੀ ਆਪਣਾ All India Open National Athletics Championship। ਮੈਂ ਉੱਥੋਂ ਇੱਕ ਗੋਲਡ ਔਰ ਇੱਕ ਸਿਲਵਰ ਮੈਡਲ ਲੈ ਕੇ ਵਾਪਸ ਆਇਆ ਤੇ ਮੇਰਾ ਕੋਚ ਬੜਾ ਹੈਰਾਨ ਹੋਇਆ, ਜਿਹੜਾ ਕਿ ਮੈਨੂੰ ਕਹਿੰਦਾ ਸੀ, "ਤੂੰ ਟਰੈਕ ਸੂਟ ਪਾਇਆ ਜੇ, ਪਾਉਣ ਦੇ ਯੋਗ ਹੋ ਜਾਓ।" ਪਰ ਜਦੋਂ ਮੈਂ ਉਹਨੂੰ ਮੈਡਲ ਲੈ ਕੇ ਆਂਦਾ ਤਾਂ ਉਹ ਬੜਾ ਖੁਸ਼ ਹੋਇਆ ਕਿ ਵਾਕਈ ਵਿੱਚ you have done really, I feel proud of you, ਐਸਾ ਹੀ ਹੋਣਾ ਚਾਹੀਏ। ਫਿਰ ਇਸ ਤਰ੍ਹਾਂ ਕਰਦੇ ਕਰਦੇ ਮਲੇਸ਼ੀਆ, ਕੋਲੰਬੋ, ਸਿੰਗਾਪੁਰ, ਸਭ ਜਗ੍ਹਾ, ਹਰ ਜਗ੍ਹਾ ਤੇ ਮੈਂ ਗਿਆ ਤੇ ਗੋਲਡ ਮੈਡਲ ਲਿਆਂਦੇ। ਹਾਲੈਂਡ ਗਿਆ, ਰਸ਼ੀਆ ਗਿਆ, ਜਿੱਥੇ ਵੀ ਗਿਆ ਮੈਡਲ ਤੋਂ ਵਾਪਸ ਨਹੀਂ ਆਇਆ।
ਮੈਡਲ ਮਿਲੇ।
ਔਰ 14 ਸਾਲ ਲਗਾਤਾਰ ਭਾਰਤ ਦਾ ਮਤਲਬ ਗੋਲਡ ਔਰ ਸਿਲਵਰ ਮੈਡਲ ਭਾਰਤ ਲਈ ਹਾਸਲ ਕੀਤੇ। ਦੋਨਾਂ ਅਵਾਰਡਾਂ ਵਾਸਤੇ ਮੈਂ ਕਰਦਾ ਰਿਹਾ।
1978 ਤੋਂ ਤੁਸੀਂ ਮਤਲਬ
1978 ਤੋਂ ਫਿਰ ਵਿੱਚ 10 ਕੁ ਸਾਲ ਕਰਨਾ, ਫਿਰ ਛੱਡ ਦੇਣਾ, ਫਿਰ ਵਿੱਚ ਛੱਡ ਦੇਣਾ, ਕਈਆਂ ਨੇ ਕਹਿਣਾ, ਇੱਦਾਂ ਕਰਦੇ ਕਰਦੇ ਬਹੁਤ ਸਾਲ ਨਿਕਲ ਗਏ। ਫਿਰ ਮੈਂ ਆਸ ਛੱਡ ਦਿੱਤੀ ਸੀ ਕਿ ਹੁਣ ਨਹੀਂ ਉਹ ਮਿਲਣਾ। ਉਹਨੇ ਜਦੋਂ ਲੈਟਰ ਆਇਆ ਤਾਂ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਵੀ ਚਲੋ ਗਵਰਨਮੈਂਟ ਨੇ ਕਦੇ ਨਾ ਕਦੇ ਯਾਦ ਤਾਂ ਕੀਤਾ ਕਿ ਸਾਡੀਆਂ ਪ੍ਰਾਪਤੀਆਂ ਦਾ ਮੁੱਲ ਪਾਇਆ ਤੇ ਅਸੀਂ ਵੀ ਘੱਟ ਨਹੀਂ ਰੱਖਿਆ, ਕਦੇ ਵੀ ਮੈਡਲ ਤੋਂ ਬਿਨਾਂ ਵਾਪਸ ਨਹੀਂ ਆਏ। ਹੁਣ 14 ਸਾਲ ਨੈਸ਼ਨਲ ਚੈਂਪੀਅਨ ਹੋਣਾ, ਏਸ਼ੀਆ ਚੋਂ ਮੈਡਲ ਲਿਆਉਣੇ, ਰਿਕਾਰਡ ਤੋੜਨਾ, ਭਾਰਤ ਦਾ ਰਿਕਾਰਡ ਤੋੜਨਾ ਔਰ ਹਿੰਦੁਸਤਾਨ ਦੇ ਬੈਸਟ ਲੰਬੇ ਸਮੇਂ ਲਈ ਬਣਨਾ।
ਕਿ ਗਰੀਬ ਘਰ ਦੇ ਵਿੱਚੋਂ ਉੱਠ ਕੇ ਐਡਾ ਵੱਡਾ ਮੁਕਾਮ ਹਾਸਲ ਕਰਨ ਲਈ ਕਿੰਨਾ ਦ੍ਰਿੜ ਸੰਕਲਪ ਚਾਹੀਦਾ?
ਦੇਖੋ ਵੀ, ਸਭ ਤੋਂ ਵੱਡੀ ਚੀਜ਼ ਹੈ ਕਿ hard work is the key to success.
ਰੌਣਕ ਪੰਜਾਬ ਦੀ ਟੀਵੀ ਤੁਸੀਂ ਵੇਖ ਰਹੇ ਹੋ, ਮੈਂ ਹਾਂ ਸ਼ੀਤਲ ਠਾਕੁਰ। ਕਿਹਾ ਜਾਂਦਾ ਹੈ ਕਿ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਹੈ, ਪਰ ਹੁਣ ਸੁਣੀ ਗਈ ਹੈ 54 ਸਾਲ ਬਾਅਦ। ਜੀ ਹਾਂ, ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਭਾਰਤ ਦੇ ਉਸ ਖਿਡਾਰੀ ਦੇ ਨਾਲ ਜਿਸ ਨੇ ਭਾਰਤ ਨੂੰ ਐਥਲੀਟ ਵਜੋਂ ਬਹੁਤ ਸਾਰੇ ਮੈਡਲ ਤੇ ਬਹੁਤ ਸਾਰੇ ਸਨਮਾਨ ਲਿਆ ਕੇ ਦਿੱਤੇ। ਇਹਨਾਂ ਨੇ ਵਿਦੇਸ਼ਾਂ ਦੇ ਵਿੱਚ ਭਾਰਤ ਦੇ ਵੱਲੋਂ ਨੁਮਾਇੰਦਗੀ ਕੀਤੀ। ਨਾਮ ਹੈ ਇਹਨਾਂ ਦਾ ਸਰਦਾਰ ਸੁੱਚਾ ਸਿੰਘ। ਸੁੱਚਾ ਸਿੰਘ ਹੋਣਾਂ ਨੇ 1965 ਦੀ ਲੜਾਈ ਦੇ ਸਮੇਂ ਦੇ ਦੌਰਾਨ ਜਿਹੜੀ ਹੈ ਮਿਲਟਰੀ ਵੀ ਜੁਆਇਨ ਕੀਤੀ ਸੀ ਔਰ 1970 ਦੇ ਵਿੱਚ ਏਸ਼ੀਅਨ ਗੇਮਜ਼ ਬੈਂਕਾਕ ਦੇ ਵਿੱਚ ਦੋ ਵੱਡੇ ਮੈਡਲ ਲਿਆਂਦੇ ਸਨ। 1974 ਦੇ ਵਿੱਚ ਭਾਰਤ ਦੀ ਝੋਲੀ ਦੇ ਵਿੱਚ ਸਿਲਵਰ ਮੈਡਲ ਲਿਆਂਦਾ ਸੀ। 1975 ਦੇ ਵਿੱਚ ਵੀ ਸੈਕਿੰਡ ਏਸ਼ੀਅਨ ਟਰੈਕ ਤੇ ਫੀਲਡ ਸਿਵਲ ਦੇ ਜਿਹੜੇ ਮੈਡਲਸ ਨੇ ਉਹ ਭਾਰਤ ਨੂੰ ਲਿਆਂਦੇ ਸਨ। ਪਰ 54 ਸਾਲ ਬਾਅਦ ਭਾਰਤ ਸਰਕਾਰ ਨੂੰ ਇਸ ਗੱਲ ਦਾ ਖਿਆਲ ਆਇਆ ਕਿ ਇਸ ਖਿਡਾਰੀ ਨੂੰ ਅਸੀਂ ਅਰਜੁਨ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਹੈ। ਇਸ ਸਾਲ ਯਾਨੀ ਕਿ 2025 ਦੇ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਹੱਥੋਂ ਇਹਨਾਂ ਨੂੰ ਅਰਜੁਨ ਅਵਾਰਡ ਮਿਲਿਆ। ਇਸ ਖਿਡਾਰੀ ਦੀ ਜੇਕਰ ਅੱਜ ਅਸੀਂ ਗੱਲਬਾਤ ਕਰਾਂਗੇ, ਮੈਨੂੰ ਲੱਗਦਾ ਹੈ ਕਿ ਇਹ ਵੀਡੀਓ ਖਾਸ ਕਰਕੇ ਸਾਡੇ ਉਹਨਾਂ ਦਰਸ਼ਕਾਂ ਦੇ ਲਈ ਹੌਸਲਾ ਅਫਜ਼ਾਈ ਹੋਏਗੀ ਜਿਹੜੇ ਕਿ ਜ਼ਿੰਦਗੀ ਦੇ ਵਿੱਚ ਢੇਰੀ ਹੋ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਹੁਣ ਅਸੀਂ ਹਾਰ ਗਏ ਹਾਂ। ਪਰ ਇਹ ਵੀਡੀਓ ਜਾਂ ਇਹ ਗੱਲਬਾਤ ਇੱਕ ਗੱਲ ਸੱਚ ਸਾਬਤ ਕਰਦੀ ਹੈ ਕਿ ਜੇਕਰ ਤੁਸੀਂ ਹਿੰਮਤ ਨਹੀਂ ਹਾਰੋਗੇ ਤਾਂ ਤੁਸੀਂ ਜ਼ਿੰਦਗੀ 'ਚ ਕਦੇ ਵੀ ਹਾਰੋਗੇ ਨਹੀਂ। ਤੁਸੀਂ ਜ਼ਿੰਦਗੀ 'ਚ ਉਹ ਮੁਕਾਮ ਜ਼ਰੂਰ ਪਾਓਗੇ ਜਿਸ ਦੀ ਤੁਸੀਂ ਕਾਬਲ ਹੋ, ਜਿਸ ਦੀ ਤੁਸੀਂ ਇੱਛਾ ਰੱਖਦੇ ਹੋ। ਸੋ ਸਰਦਾਰ ਸੁੱਚਾ ਸਿੰਘ ਹੋਣਾਂ ਦੀ ਇੱਕ ਕਹਾਣੀ ਜਾਣਦੇ ਹਾਂ ਕਿ ਕਿਵੇਂ ਇਹਨਾਂ ਨੇ ਐਥਲੀਟ ਵਜੋਂ ਜਿਹੜੀ ਹੈ ਭਾਰਤ ਦੀ ਨੁਮਾਇੰਦਗੀ ਸ਼ੁਰੂ ਕੀਤੀ ਤੇ 54 ਸਾਲ ਬਾਅਦ ਇਹਨਾਂ ਨੂੰ ਜਿਹੜਾ ਅਵਾਰਡ ਮਿਲਿਆ, ਕਿਹੋ ਜਿਹਾ ਲੱਗਿਆ? ਜੀ ਆਇਆਂ ਨੂੰ ਸੁੱਚਾ ਸਿੰਘ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੁੱਚਾ ਸਿੰਘ ਜੀ, 54 ਸਾਲ ਬਾਅਦ ਤੁਹਾਨੂੰ ਅਵਾਰਡ ਮਿਲਿਆ, ਅਰਜੁਨ ਅਵਾਰਡ, ਹਨਾ?
ਹਾਂਜੀ, ਹਾਂਜੀ।
ਇਸ ਦੀ ਲੰਮੀ ਉਡੀਕ ਰਹੀ ਤੁਹਾਨੂੰ।
ਹਾਂਜੀ।
ਇਸ ਸਾਲ ਤੁਹਾਨੂੰ ਇਹ ਅਵਾਰਡ ਮਿਲਿਆ, ਇੰਨੀ ਦੇਰ ਹੋਣ ਦਾ ਕੀ ਕਾਰਨ ਹੈ?
ਦੇਖੋ ਜੀ, 1965 ਦੀ ਲੜਾਈ 'ਚ ਭਰਤੀ ਹੋਏ ਤੇ ਉਸ ਤੋਂ ਬਾਅਦ 1970 'ਚ ਏਸ਼ੀਅਨ ਗੇਮ ਬੈਂਕਾਕ 'ਚ ਆਪਣੇ ਜਨਮ ਦਿਨ ਵਾਲੇ ਦਿਨ ਮੈਂ ਭਾਰਤ ਲਈ ਪਹਿਲਾ ਬ੍ਰੌਂਜ਼ ਮੈਡਲ ਹਾਸਲ ਕੀਤਾ। ਉਸ ਤੋਂ ਕੁਝ ਦਿਨ ਬਾਅਦ 70 ਸਿਲਵਰ ਮੈਡਲ ਹਾਸਲ ਕੀਤਾ। 74 'ਚ ਫਿਰ ਸਿਲਵਰ ਮੈਡਲ, 75 'ਚ gold medal with a new record, second Asian track and field। ਪਰ ਮੈਂ ਤਾਂ ਆਪਣੀਆਂ ਪ੍ਰਾਪਤੀਆਂ, ਸਾਡਾ ਕੰਮ ਹੈ ਮੈਡਲ ਜਿੱਤ ਕੇ ਭਾਰਤ ਦੀ ਝੋਲੀ ਦੇ ਵਿੱਚ ਪਾਉਣਾ ਤੇ ਬਾਕੀ ਕੰਮ ਤਾਂ ਸਿਲੈਕਸ਼ਨ ਕਮੇਟੀ ਜਾਂ ਗੌਰਮੈਂਟ ਦਾ ਹੈ, ਉਹਨਾਂ ਨੇ ਹੀ ਸਾਰਾ ਕੁਝ ਕਰਨਾ ਹੈ। ਸਾਡਾ ਕੰਮ ਹੈ ਮੈਡਲ ਲੈਣੇ।
1965 ਦੇ ਵਿੱਚ ਭਰਤੀ ਹੋਣ ਤੋਂ ਬਾਅਦ, ਦੇਖੋ, ਭਰਤੀ ਹੋਇਆ, ਉੱਥੇ ਇੰਟਰ ਰਿਕਰੂਟ ਚੈਂਪੀਅਨਸ਼ਿਪ ਹੋਈ। ਸਾਡੇ ਕੈਪਟਨ ਸੀ, ਓਲੰਪੀਅਨ ਸਨ, ਬੜਾ ਹੌਸਲਾ ਦਿੱਤਾ, ਕਿਉਂਕਿ ਦੋ ਟ੍ਰੇਨਿੰਗਾਂ ਕਰਨੀਆਂ ਕਿਤੇ ਮਾਮੂਲੀ ਕੰਮ ਨਹੀਂ ਹੈ। ਇੱਕ ਪਾਸੇ ਤਾਂ ਮੈਂ ਮਿਲਟਰੀ ਦੀ ਟ੍ਰੇਨਿੰਗ ਕਰਦਾ ਸੀ ਤੇ ਦੂਸਰੇ ਪਾਸੇ 4 ਤੋਂ 5 ਕਰਨੀ ਆਪਣੀ ਟ੍ਰੇਨਿੰਗ ਖੇਡਾਂ ਦੀ ਔਰ 6 ਤੋਂ 1:30 ਵਜੇ ਤੱਕ ਟ੍ਰੇਨਿੰਗ ਮਿਲਟਰੀ ਦੀ ਕਰਨੀ, ਦੋਨੇ ਨਾਲ ਦੀ ਨਾਲ, ਔਰ ਬਹੁਤ ਸਖਤ ਸੀ। ਖੁਰਾਕ ਵੀ ਬਹੁਤ ਜ਼ਿਆਦਾ ਨਹੀਂ ਸੀ ਉੱਥੇ, ਜ਼ਿਆਦਾ 1 ਕਿਲੋ ਦੁੱਧ, ਦੋ ਅੰਡੇ ਦਿੰਦੇ, ਕੋਈ ਬਹੁਤੀ ਖੁਰਾਕ ਵੀ ਨਹੀਂ ਸੀ, ਪਰ ਹਾਰਡ ਵਰਕ ਮੈਂ ਨਹੀਂ ਛੱਡਿਆ। ਇੰਟਰ ਰਿਕਰੂਟ ਚੈਂਪੀਅਨਸ਼ਿਪ 4 ਮਹੀਨੇ ਬਾਅਦ ਹੋਈ ਤੇ ਮੈਂ ਉੱਥੇ ਬੈਸਟ ਰਿਕਰੂਟ ਬਣ ਗਿਆ, 100, 200 first, long jump second best athlete। ਫਿਰ ਉਸ ਤੋਂ ਬਾਅਦ ਟ੍ਰੇਨਿੰਗ ਦੂਸਰੀ ਖਤਮ ਹੋਈ ਤੇ ਉਸ ਦਾ ਬੈਸਟ ਕੈਡਿਟ ਬਣਨਾ, ਬੈਸਟ ਕੈਡਿਟ ਔਰ ਬੈਸਟ ਰੰਗਰੂਟ ਬਣਨਾ ਮਾਮੂਲੀ ਗੱਲ ਨਹੀਂ, ਬਹੁਤ ਹੀ ਜ਼ਿਆਦਾ ਹਾਰਡ ਵਰਕ ਕਰਨਾ ਪਿਆ। ਉਸ ਤੋਂ ਬਾਅਦ ਫਿਰ ਸਾਨੂੰ ਥੋੜ੍ਹਾ ਜਿਹਾ ਟਾਈਮ ਮਿਲ ਗਿਆ। ਟਾਈਮ ਮਿਲਣ ਤੋਂ ਬਾਅਦ 1967 ਦੇ ਵਿੱਚ ਹੋਣੀ ਸੀ ਆਪਣਾ All India Open National Athletics Championship। ਮੈਂ ਉੱਥੋਂ ਇੱਕ ਗੋਲਡ ਔਰ ਇੱਕ ਸਿਲਵਰ ਮੈਡਲ ਲੈ ਕੇ ਵਾਪਸ ਆਇਆ ਤੇ ਮੇਰਾ ਕੋਚ ਬੜਾ ਹੈਰਾਨ ਹੋਇਆ, ਜਿਹੜਾ ਕਿ ਮੈਨੂੰ ਕਹਿੰਦਾ ਸੀ, "ਤੂੰ ਟਰੈਕ ਸੂਟ ਪਾਇਆ ਜੇ ਪਾਉਣ ਦੇ ਯੋਗ ਹੋ ਜਾਓ।" ਪਰ ਜਦੋਂ ਮੈਂ ਉਹਨੂੰ ਮੈਡਲ ਲਿਆ ਕੇ ਆਂਦਾ ਤਾਂ ਉਹ ਬੜਾ ਖੁਸ਼ ਹੋਇਆ ਕਿ ਵਾਕਈ ਵਿੱਚ you have done really, I feel proud of you, ਐਸਾ ਹੀ ਹੋਣਾ ਚਾਹੀਏ। ਫਿਰ ਇਸ ਤਰ੍ਹਾਂ ਕਰਦੇ ਕਰਦੇ ਮਲੇਸ਼ੀਆ, ਕੋਲੰਬੋ, ਸਿੰਗਾਪੁਰ, ਸਭ ਜਗ੍ਹਾ, ਹਰ ਜਗ੍ਹਾ ਤੇ ਮੈਂ ਗਿਆ ਤੇ ਗੋਲਡ ਮੈਡਲ ਲਿਆਂਦੇ। ਹਾਲੈਂਡ ਗਿਆ, ਰਸ਼ੀਆ ਗਿਆ, ਜਿੱਥੇ ਵੀ ਗਿਆ ਮੈਡਲ ਤੋਂ ਵਾਪਸ ਨਹੀਂ ਆਇਆ।
ਮੈਡਲ ਮਿਲੇ।
ਔਰ 14 ਸਾਲ ਲਗਾਤਾਰ ਭਾਰਤ ਦਾ ਮਤਲਬ ਗੋਲਡ ਔਰ ਸਿਲਵਰ ਮੈਡਲ ਭਾਰਤ ਲਈ ਹਾਸਲ ਕੀਤੇ। ਆਰਮੀ ਦਾ ਪੰਜ ਦਫਾ ਬੈਸਟ ਐਥਲੀਟ ਬਣਨਾ, ਟਾਟਾ ਦੇ ਵਿੱਚ ਜੁਆਇਨ ਕੀਤੀ, ਫਿਰ ਉਹਦਾ ਵੀ 4 ਸਾਲ ਬੈਸਟ ਐਥਲੀਟ, ਹਿੰਦੁਸਤਾਨ ਦਾ ਬੈਸਟ ਐਥਲੀਟ। 1965 ਚ 8 ਸਾਲ ਬਾਅਦ ਨੌਕਰੀ ਕਰਨ ਤੋਂ ਬਾਅਦ ਤਨਖਾਹ ਘੱਟ ਹੋਣ ਕਰਕੇ, ਕਮਿਸ਼ਨ ਨਾ ਮਿਲਣ ਕਰਕੇ ਫਿਰ ਮੈਨੂੰ ਇਸ ਵਜ੍ਹਾ ਕਰਕੇ ਛੱਡਣੀ ਪਈ। ਤੇ ਮੈਂ 8 ਸਾਲ ਬਾਅਦ 1973 ਦੇ ਵਿੱਚ ਜਮਸ਼ੇਦਪੁਰ ਟਾਟਾ ਆਇਰਨ ਸਟੀਲ ਕੰਪਨੀ ਜੁਆਇਨ ਕਰ ਲਈ। ਉੱਥੇ 4 ਸਾਲ ਰਹੇ ਤੇ 15 ਫਰਵਰੀ 1978 ਨੂੰ ਮੈਂ ਪਰਮਾਨੈਂਟ ਬਦਲੀ ਕਰਾ ਕੇ, ਉਹ ਡਾਇਰੈਕਟਰ ਬੜੇ ਖੁਸ਼ ਹੋਏ, "ਜਿੱਥੇ ਤੇਰੀ ਬਦਲੀ ਕਰਾਉਣੀ ਚਾਹੁੰਦੇ ਆ ਦੱਸੋ।" ਮੈਂ ਕਿਹਾ ਜੀ ਜਲੰਧਰ ਹੈ ਨੇੜੇ। ਉਹਨਾਂ ਨੇ ਵਿਚਾਰੇ ਨੇ ਬਦਲੀ ਜਲੰਧਰ ਕਰ ਦਿੱਤੀ ਤੇ ਮੈਂ 15 ਫਰਵਰੀ 1978 ਤੋਂ ਇੱਥੇ ਹੀ ਹਾਂ। ਤੇ ਫਿਰ ਪੰਜਾਬ ਵੱਲੋਂ ਹਿੱਸਾ ਲੈਣਾ ਤੇ ਫਿਰ ਆਪਣੇ ਮੈਂ ਪੰਜਾਬ ਵਾਸਤੇ ਜਿਹੜਾ ਹਾਈਐਸਟ ਅਵਾਰਡ ਹੈ ਅਰਜੁਨਾ ਅਵਾਰਡ, ਉਹਦੇ ਲਈ ਵੀ ਅਪਲਾਈ ਕਰਦਾ ਰਿਹਾ ਤੇ ਨਾਲ ਦੀ ਨਾਲ ਸੈਂਟਰ ਗੌਰਮੈਂਟ ਦਾ ਜਿਹੜਾ ਮੇਰਾ ਬਣਦਾ ਸੀ ਅਰਜੁਨਾ ਅਵਾਰਡ, ਉਹਦੇ ਲਈ ਵੀ ਮੈਂ ਧਿਆਨ ਚੰਦ ਅਵਾਰਡ ਵਾਸਤੇ, ਇਹ ਹਮੇਸ਼ਾ ਟਾਈਮ ਟੂ ਟਾਈਮ ਮੈਂ ਕਰਦਾ ਰਿਹਾ। ਜੀ। ਤੇ 1970 ਦੇ ਵਿੱਚ ਜਰਮਨ ਜਦੋਂ ਏਸ਼ੀਅਨ ਗੇਮ ਬੈਂਕਾਕ ਹੋਈਆਂ ਤਾਂ ਜਰਮਨ ਦਾ ਕੋਚ ਮਿਸਟਰ ਐਕਸਲ ਰੌਫ ਵੰਡਰਲੱਗ ਆਏ ਹੋਏ ਸਨ ਉੱਥੇ, ਉਹਨਾਂ ਦੇ ਨੈਸ਼ਨਲ ਕੋਚ ਸਨ।
ਉਹਨਾਂ ਨੇ ਓਲੰਪਿਕ ਗੇਮ ਵਾਸਤੇ, ਕਿਉਂਕਿ 1971 ਚ ਪ੍ਰੀ ਓਲੰਪਿਕ, 1972 ਓਲੰਪਿਕ ਗੇਮ ਹੋਣੀਆਂ ਸੀ ਤੇ ਓਲੰਪਿਕ ਗੇਮ ਵਾਸਤੇ ਉਹਨਾਂ ਨੇ ਤਿੰਨ ਖਿਡਾਰੀ ਹੀ ਇੱਕ ਕੰਟਰੀ ਦੇ ਵਿੱਚ ਲੈਣੇ ਸਨ। ਤਾਂ ਹਿੰਦੁਸਤਾਨ ਦੇ ਵਿੱਚੋਂ ਅਸੀਂ ਤਿੰਨ ਖਿਡਾਰੀ ਉਹਨਾਂ ਨੇ ਸਿਲੈਕਟ ਕਰ ਲਏ, ਜਿਹਦੇ ਚ myself, Kamaljit Sandhu, Asian gold medalist in the 400 meter dash, ਤੀਸਰਾ ਮਹਾਰਾਸ਼ਟਰ ਦੇ ਐਡਵਰਡ ਸਕੇਰਾ ਸਨ, ਜਿਹੜੇ 1500 ਔਰ 5000 ਮੀਟਰ ਦੀ ਰੇਸ ਕਰਦੇ ਸਨ। ਅਸੀਂ ਤਿੰਨੇ 3.5 ਮਹੀਨੇ ਦੇ ਲਈ ਓਲੰਪਿਕ ਗੇਮ ਦੀ ਤਿਆਰੀ ਕਰਨ ਲਈ ਜਰਮਨ ਚਲੇ ਗਏ। ਬੜੀ ਮਿਹਨਤ ਕੀਤੀ, ਕੋਰਸ ਵੀ ਉੱਥੇ ਕੀਤਾ, study cum train course and participate to the pre Olympic Game and the Olympic Game to at Munich. ਤੇ ਅੱਛੀ ਪਰਫਾਰਮੈਂਸ ਦਿਖਾਈ ਤੇ ਬਹੁਤ ਸਾਰੇ ਕੰਟਰੀਆਂ ਦੇ ਵਿੱਚ ਜਾਣਾ, ਜਿੱਦਾਂ ਪੈਰਿਸ, ਫਿਨਲੈਂਡ
ਸੁੱਚਾ ਸਿੰਘ ਜੀ, ਤੁਸੀਂ ਵਿਦੇਸ਼ਾਂ ਦੇ ਵਿੱਚ ਜਾ ਕੇ ਤੁਸੀਂ ਭਾਰਤ ਨੂੰ ਰਿਪਰੈਜ਼ੈਂਟ ਕਰਦੇ ਰਹੇ, ਮੈਡਲ ਉਹਨਾਂ ਦੀ ਝੋਲੀ 'ਚ ਲਿਆਉਂਦੇ ਰਹੇ।
ਜਾਪਾਨ, ਇਹਨਾਂ ਸਾਰਿਆਂ 'ਚ ਮੈਡਲ ਜਿੱਤੇ। ਹਾਂਜੀ ਹਾਂਜੀ
ਇਸ ਵਾਰ ਤੁਹਾਨੂੰ ਹੁਣ ਜਿਹੜਾ ਹੈ ਅਰਜੁਨ ਅਵਾਰਡ ਮਿਲਿਆ, ਜਿਹੜਾ ਕਿ ਸਾਡੇ ਇੱਥੇ ਕੋਲ ਪਿਆ ਹੋਇਆ ਹੈ ਨਾ।
ਹਾਂਜੀ ਹਾਂਜੀ
ਇਹ ਅਵਾਰਡ ਤੁਸੀਂ ਇਸ ਸਾਲ ਲੈਣ ਗਏ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਹੱਥੋਂ ਤੁਸੀਂ ਇਹ ਅਵਾਰਡ ਲਿਆ।
ਹਾਂਜੀ।
ਚੰਗਾ ਮਹਿਸੂਸ ਹੋਇਆ ਹੋਊਗਾ, ਪਰ ਇੱਕ ਉਡੀਕ ਖਤਮ ਹੋਈ ਆ ਤੁਹਾਡੀ, ਲੰਮੀ ਉਡੀਕ, ਹੈ ਨਾ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕੀ ਸਾਡੇ ਸਿਸਟਮ ਦੇ ਵਿੱਚ ਕੋਈ ਕਮੀਆਂ ਨੇ ਜਾਂ ਫਿਰ ਕੋਈ ਹੋਰ ਢਿੱਲ ਆ ਇਹਦੇ ਪਿੱਛੇ?
ਦੇਖੋ ਜੀ, ਕਾਫੀ ਲੰਬੇ ਸਮੇਂ ਤੋਂ ਇਹ ਹੈ ਕਿ ਕੁਝ ਪਿੱਛੋਂ ਵੀ ਥੋੜੀ ਅਪਰੋਚ ਕਰਨੀ ਪੈਂਦੀ ਹੈ, ਕਿਉਂਕਿ ਮਿਲਟਰੀ 'ਚ ਰਹੇ ਕੁਝ ਸਾਲ, ਉੱਥੋਂ ਅਪਰੋਚ ਨਹੀਂ ਕੀਤੀ ਗਈ ਕਿਸੇ ਨੇ। ਫਿਰ ਟਾਟਾ 'ਚ ਬਿਹਾਰ 'ਚ ਰਿਹਾ ਤੇ ਉੱਥੇ ਵੀ ਕਿਸੇ ਨੇ ਅਪਰੋਚ ਨਹੀਂ ਖਾਸ ਕੀਤੀ ਕਿ ਇਸ ਬੰਦੇ ਨੂੰ ਮਿਲਣਾ ਚਾਹੀਦਾ ਹੈ ਜਾਂ ਗਵਰਨਮੈਂਟ ਨੂੰ ਹੀ ਇਹਦੇ ਬਾਰੇ ਸੋਚਣਾ ਚਾਹੀਦਾ ਬਣਦਾ ਸੀ। ਤੇ ਫਿਰ ਮੈਂ ਜਦੋਂ 15 ਫਰਵਰੀ 1978 ਨੂੰ ਪਰਮਾਨੈਂਟ ਇੱਥੇ ਆ ਗਿਆ, ਫਿਰ ਮੈਂ ਕੰਟੀਨਿਊਸਲੀ ਦੋਨਾਂ ਅਵਾਰਡਾਂ ਵਾਸਤੇ ਮੈਂ ਕਰਦਾ ਰਿਹਾ।
1978 ਤੋਂ ਤੁਸੀਂ ਮਤਲਬ
1978 ਤੋਂ ਵਿੱਚ 10 ਕੁ ਸਾਲ ਕਰਨਾ, ਫਿਰ ਛੱਡ ਦੇਣਾ, ਫਿਰ ਵਿੱਚ ਛੱਡ ਦੇਣਾ, ਕਈਆਂ ਨੇ ਕਹਿਣਾ, ਇਦਾਂ ਕਰਦੇ ਕਰਦੇ ਬਹੁਤ ਸਾਲ ਨਿਕਲ ਗਏ।
ਕੋਸ਼ਿਸ਼ ਕਰ ਰਹੇ ਸੀ।
ਫਿਰ ਮੈਂ ਆਸ ਛੱਡ ਦਿੱਤੀ ਸੀ ਕਿ ਹੁਣ ਨਹੀਂ ਉਹ ਮਿਲਣਾ।
ਹੂੰ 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 ਹੂੰ
ਫਿਰ 2018 ਦੇ ਵਿੱਚ ਮੈਂ AAFI, Amateur Athlete Federation of India ਨੂੰ ਲੈਟਰ ਲਿਖਿਆ ਸੀ, ਜਿਨ੍ਹਾਂ ਨੇ ਰਿਪਲਾਈ ਦਿੱਤਾ ਕਿ ਮਿਸਟਰ ਸਿੰਘ, ਅਸੀਂ ਹਰੇਕ ਸਾਲ ਇੱਕ ਬੰਦਾ ਹੁਣ ਲੈਂਦੇ ਹਾਂ, ਕਾਫੀ ਦੇਰ ਹੋ ਚੁੱਕੀ ਹੈ, ਸਮੇਂ-ਸਮੇਂ ਦੇ ਸਰਕਮਸਟੈਂਸਸ ਹੁੰਦੇ ਆ, ਹੁਣ ਤੁਸੀਂ ਕੰਟੀਨਿਊ ਭਰੋ, ਤੁਹਾਡੀਆਂ ਪ੍ਰਾਪਤੀਆਂ ਬਹੁਤ ਨੇ, ਇੱਕ ਦਿਨ ਆਏਗਾ ਤੁਹਾਨੂੰ ਜ਼ਰੂਰ ਮਿਲੇਗਾ, ਕਿਉਂਕਿ we are taking only one old athletes. ਤੇ ਮੈਂ ਭਰਦਾ ਰਿਹਾ, ਭਰਦਾ ਰਿਹਾ, 4-5 ਕੁ ਸਾਲ ਭਰੇ। ਤੇ ਜਦੋਂ ਮੈਨੂੰ ਮੇਰੇ ਦੋਸਤ ਨੇ ਖੁਸ਼ਖਬਰੀ ਮੈਨੂੰ ਪਹਿਲਾਂ ਦੱਸੀ, ਜਦੋਂ ਸਿਲੈਕਸ਼ਨ ਕਮੇਟੀ ਨੇ ਕੀਤਾ, ਉਸ ਦੋਸਤ ਨੇ ਮੈਨੂੰ ਤੁਰੰਤ ਹੀ ਦੱਸਿਆ ਤਾਂ ਮੇਰੀ ਖੁਸ਼ੀ ਦੀ ਹੱਦ ਨਹੀਂ। ਤੇ ਉਹ ਹੱਸਦਾ ਸੀ ਤੇ ਮੈਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਹੋ ਸਕਦਾ ਜਾਂ ਨਹੀਂ। ਮੈਂ ਕਿਹਾ, ਤੂੰ ਹੱਸਦਾ ਹੈ, ਮੈਨੂੰ ਡਾਊਟ ਹੈ। ਉਹ ਕਹਿੰਦਾ, ਨਹੀਂ, ਸੱਚ ਹੈ, ਫਿਰ ਮੈਂ ਤੈਨੂੰ ਲੈਟਰ ਜਿਹੜਾ ਰਿਕਮੈਂਡੇਸ਼ਨ ਹੈ ਮੈਂ ਤੇਰੇ ਕੋਲ ਹੁਣੇ ਭੇਜਦਾ। ਉਹਨੇ ਜਦੋਂ ਉਹ ਲੈਟਰ ਆਇਆ ਤਾਂ ਮੈਨੂੰ ਮੇਰੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਵੀ ਚਲੋ ਗਵਰਨਮੈਂਟ ਨੇ ਕਦੇ ਨਾ ਕਦੇ ਯਾਦ ਤਾਂ ਕੀਤਾ ਕਿ ਸਾਡੀਆਂ ਪ੍ਰਾਪਤੀਆਂ ਦਾ ਮੁੱਲ ਪਾਇਆ ਤੇ ਅਸੀਂ ਵੀ ਘੱਟ ਨਹੀਂ ਰੱਖਿਆ, ਕਦੇ ਵੀ ਮੈਡਲ ਤੋਂ ਬਿਨਾਂ ਵਾਪਸ ਨਹੀਂ ਆਏ।
ਆਖਰਕਾਰ ਸੁਣੀ ਗਈ।
ਹੁਣ 14 ਸਾਲ ਨੈਸ਼ਨਲ ਚੈਂਪੀਅਨ ਹੋਣਾ, ਏਸ਼ੀਆ ਚੋਂ ਮੈਡਲ ਲਿਆਉਣੇ, ਰਿਕਾਰਡ ਤੋੜਨਾ, ਭਾਰਤ ਦਾ ਰਿਕਾਰਡ ਤੋੜਨਾ ਔਰ ਹਿੰਦੁਸਤਾਨ ਦੇ ਬੈਸਟ ਲੰਬੇ ਸਮੇਂ ਲਈ ਬਣਨਾ ਤੇ ਬਹੁਤ ਮੁਸ਼ਕਲ ਹੁੰਦਾ ਹੈ, ਕਿਉਂਕਿ ਉਸ ਸਮੇਂ ਸਾਡੇ ਕੋਲ ਸਭ ਤੋਂ ਵੱਡੀ ਗੱਲ ਇਹ ਸੀ, ਜਿਸ ਗਰਾਊਂਡ ਵਿੱਚ ਜਾ ਕੇ ਦੌੜਨਾ ਹੈ, ਉਹ ਗਰਾਊਂਡ ਹੀ ਨਹੀਂ ਸੀ।
ਸੁੱਚਾ ਸਿੰਘ ਜੀ।
ਜੇ ਬਣਿਆ ਗਰਾਊਂਡ 1982 ਏਸ਼ੀਅਨ ਗੇਮ ਦੇ ਵਿੱਚ ਬਣਿਆ, ਪਹਿਲਾਂ ਸਾਡੇ ਕੋਲ ਨਹੀਂ ਸੀ। ਫਿਰ ਜੁੱਤੀ ਵੈਰੀ ਕਾਸਟਲੀ, ਨੀਅਰ ਅਬਾਊਟ 4, 350 ਤੋਂ 400 ਰੁਪਏ ਦੇ ਕਰੀਬ ਜੁੱਤੀ ਸੀ। ਜੇ 150 ਤਨਖਾਹ ਹੋਵੇ ਤੇ 400 ਦੀ ਜੁੱਤੀ how we can afford? ਹੁਣ ਬਹੁਤ ਸਾਰੀਆਂ ਵੇਟ ਟ੍ਰੇਨਿੰਗ ਦੀਆਂ ਫੈਸਿਲਿਟੀਆਂ ਨੇ, ਮਸਲਾਂ ਨੂੰ ਡਿਵੈਲਪ ਕਰਨਾ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਕਰੋਗੇ। ਲਾਟ ਆਫ ਜਿਮ ਮਸ਼ੀਨ ਹੁਣ ਤੇ there is a lot of different type of devices in these days.
ਹੁਣ ਬਹੁਤ ਕੁਛ ਹੈ। ਬਿਲਕੁਲ ਬਿਲਕੁਲ
Free weight, weight stack machine, hydraulic machine, compression air machine and isokinetic machine, lot of different ਹੈ। ਉਸ ਸਮੇਂ, ਸਾਡੇ ਸਮੇਂ ਸਿਰਫ ਓਪਨ weight ਹੁੰਦਾ ਸੀ, ਜਾ ਕੇ ਥੋੜੀ ਬਹੁਤੀ ਐਕਸਰਸਾਈਜ਼ ਕਰ ਲਓ, that nothing. Ground, ਕੋਲੇ ਵਾਲੇ ਗਰਾਊਂਡ 'ਚ ਜਾਂ ਗਰਾਸੀ ਗਰਾਊਂਡ 'ਚ ਜਾ ਕੇ ਦੌੜਨੀ, ਪ੍ਰੈਕਟਿਸ ਕਰਨੀ ਹੈ ਤੇ ਕੰਪੀਟੀਸ਼ਨ ਟਾਟਨ ਰਬੜ ਦੇ ਗਰਾਊਂਡ ਦੇ ਵਿੱਚ ਹੈ, ਉਹ ਜੁੱਤੀ ਨਹੀਂ ਜਾਂ ਕਿਸ ਤੋਂ ਮੰਗਣੀ ਜਾਂ ਉਹ ਗ੍ਰਾਈਂਡਿੰਗ ਕਰਕੇ ਥੋੜੇ ਬਹੁਤੇ ਨੇਲਾਂ ਨੂੰ ਛੋਟਾ ਕਰਨਾ, ਕਿਉਂਕਿ shoes should be we have to change according to the condition of grounds, ਉਸ ਦੇ ਮੁਤਾਬਕ ਉਹ ਨੇਲ ਚਾਹੀਦੇ ਨੇ। ਤੇ ਉਹ ਜਦੋਂ ਜੁੱਤੀ ਨਾ ਹੋਵੇ, how you can run over there? Time pass ਕਰਦੇ ਸੀ। ਖੁਰਾਕ ਬੜੀ ਘੱਟ ਸੀਗੀ, ਗਰਾਊਂਡਾਂ ਦਾ ਨਾ ਹੋਣਾ, ਇਹ ਸਾਰੀਆਂ ਚੀਜ਼ਾਂ। ਫਿਰ ਵੀ even then we have done lot of for the country ਦਾ।
ਬਿਲਕੁਲ। ਸੁੱਚਾ ਸਿੰਘ ਜੀ, ਤੁਸੀਂ ਇੱਕ ਬਹੁਤ ਵੱਡੀ ਉਦਾਹਰਣ ਹੋ। ਜਿਹੜੇ ਲੋਕ ਇਹ ਸੋਚਦੇ ਨੇ ਕਿ ਸ਼ਾਇਦ ਅਰਜੁਨ ਅਵਾਰਡ ਲੈਣਾ ਜਾਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਲੈਣਾ ਜਾਂ ਹੋਰ ਸਨਮਾਨ ਲੈਣੇ, ਇਹ ਸ਼ਾਇਦ ਅਮੀਰ ਲੋਕਾਂ ਦੇ ਹੱਥ ਵੱਸ ਦੀਆਂ ਖੇਡਾਂ ਨੇ, ਪਰ ਨਹੀਂ। ਸੁੱਚਾ ਸਿੰਘ ਜੀ, ਜਿਵੇਂ ਤੁਸੀਂ ਦੱਸਿਆ, ਦਰਸ਼ਕਾਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਫਾਦਰ ਜਿਹੜੇ ਨੇ ਛੋਟੀ ਉਮਰ ਦੇ ਵਿੱਚ ਹੀ ਤੁਹਾਨੂੰ ਛੱਡ ਕੇ ਚਲੇ ਗਏ ਸਨ ਤੇ ਤੁਸੀਂ ਸ਼ਾਇਦ ਚਾਰ ਭੈਣਾਂ ਦੇ ਭਰਾ ਸੀ, ਤੇ ਇਸ ਤਰੀਕੇ ਦੇ ਨਾਲ ਜਿਹੜੀ ਹੈ ਇਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਹੋਈ ਤੇ ਅੱਜ ਤੁਸੀਂ ਇੰਨਾ ਵੱਡਾ ਅਵਾਰਡ ਲਿਆ। ਦੱਸੋ ਦਰਸ਼ਕਾਂ ਨੂੰ ਇਹ ਗੱਲ ਕਿ ਗਰੀਬ ਘਰ ਦੇ ਵਿੱਚੋਂ ਉੱਠ ਕੇ ਐਡਾ ਵੱਡਾ ਮੁਕਾਮ ਹਾਸਲ ਕਰਨ ਲਈ ਕਿੰਨਾ ਦ੍ਰਿੜ ਸੰਕਲਪ ਚਾਹੀਦਾ?
ਦੇਖੋ ਵੀ, ਸਭ ਤੋਂ ਵੱਡੀ ਚੀਜ਼ ਹੈ ਕਿ hard work is the key to success. ਸਖਤ ਮਿਹਨਤ, ਜਿਹੜੇ ਖਿਡਾਰੀ ਹੁੰਦਾ ਹੈ ਨਾ, ਸਭ ਤੋਂ ਮੇਨ ਤੁਹਾਡੇ ਅੰਦਰ ਦੀਆਂ ਸਾਰੀਆਂ ਬੁਰਾਈਆਂ ਨੂੰ ਖਤਮ ਕਰਨਾ ਹੋਗਾ। ਆਪਣਾ ਡਿਸਪਲਿਨ ਸਭ ਤੋਂ ਉੱਚਾ, ਪ੍ਰੋਪਰ ਟ੍ਰੇਨਿੰਗ ਕਰਨੀ ਹੋਗੀ, hard work. According to hard work ਉਹਦੇ ਮੁਤਾਬਕ ਸਾਨੂੰ ਡਾਈਟ ਲੈਣੀ ਹੋਗੀ, ਪ੍ਰੋਪਰ ਰੈਸਟ ਕਰਨੀ ਹੋਗੀ, ਤਾਂ ਕਿਤੇ ਉਸ ਮੁਕਾਮ ਦੇ ਵਿੱਚ ਜਾਂਦਾ ਹੈ। ਕਿਉਂਕਿ ਖਿਡਾਰੀ ਇੱਕ ਸੰਤ ਦੀ ਤਰ੍ਹਾਂ ਹੁੰਦੇ ਹਨ, ਉਹਨਾਂ ਨੂੰ ਆਪਣੀਆਂ ਹਰ ਬੁਰਾਈ ਦਾ ਖਾਤਮਾ ਕਰਨਾ ਪਏਗਾ, ਇੱਕ ਸੇਂਟ ਦੀ ਤਰ੍ਹਾਂ ਬਣਨਾ ਹੋਏਗਾ, ਆਪਣੇ ਡਿਸਪਲਿਨ ਨੂੰ ਉੱਚਾ ਕਰਨਾ ਹੋਏਗਾ, ਇੱਕ ਉੱਚੀ ਸੱਚੀ ਸੁੱਚੀ ਸੋਚ ਰੱਖਣਾ ਹੋਏਗਾ, ਬੜਾ ਫਿਰ ਇਮਾਨਦਾਰੀ ਔਰ ਦ੍ਰਿੜ ਇਰਾਦੇ ਨਾਲ ਆਪਣਾ ਟਾਰਗੇਟ ਧਾਰਨਾ ਹੋਗਾ ਕਿ ਆਹ ਮੇਰਾ ਟਾਰਗੇਟ ਹੈ। ਆਉਣ ਵਾਲੇ ਸਮੇਂ 'ਚ ਮੈਂ ਪਿਛਲੇ ਸਾਲ ਫਸਟ ਆਇਆ ਸੀ, ਹੁਣ ਮੇਰਾ ਟਾਰਗੇਟ, ਉਸ ਟਾਰਗੇਟ ਤੇ ਮੇਰਾ ਫੋਕਸ ਹੈ ਕਿ ਮੈਂ ਨਇਆ ਰਿਕਾਰਡ ਕਰਨਾ ਹੈ। ਉੱਚੀ ਸੋਚ ਰੱਖੋ। ਸੁਪਨੇ ਲੈਣੇ ਆਸਾਨ ਹੁੰਦੇ ਨੇ ਔਰ ਉਹਨਾਂ ਨੂੰ ਸਾਕਾਰ ਕਰਨਾ ਬਹੁਤ ਔਖਾ ਹੈ। ਕਿਸੇ ਨੇ ਐਵੇਂ ਨਹੀਂ ਕਿਹਾ ਕਿ सुपने वो होते हैं जो रात को आते हैं, सुपने वो नहीं होते जो सोने नहीं देते हैं। ਕਿ ਸੋ ਕਿੱਦਾਂ ਜਾਏਗਾ, ਟਾਰਗੇਟ ਮਿਥਿਆ ਹੋਵੇ, ਨਿਰਧਾਰਤ ਸਮੇਂ ਤੇ ਕਰਨਾ ਹੈ, ਕਰਨਾ ਹੈ, ਤੇ ਉਹ ਬੰਦੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ।
ਇੱਕ ਖਿਡਾਰੀ ਦੇ ਲਈ ਸੁੱਚਾ ਸਿੰਘ ਜੀ, ਤੁਸੀਂ ਕੀ ਅੱਜ ਦੀ ਡੇਟ ਵਿੱਚ ਰਿਕਮੈਂਡ ਕਰੋਗੇ ਕਿ ਕਿੰਨੀ ਕਸਰਤ ਜ਼ਰੂਰੀ ਹੈ ਜਾਂ ਕਿੰਨੇ ਘੰਟੇ ਦੀ ਰਿਹਰਸਲ ਜ਼ਰੂਰੀ ਹੈ ਤਾਂ ਕਿ ਇੱਕ ਖਿਡਾਰੀ ਜਿਹੜਾ ਹੈ ਅੱਜ ਅਰਜੁਨ ਅਵਾਰਡ ਪਾ ਸਕਦਾ ਹੈ?
ਦੇਖੋ ਜੀ, ਖਿਡਾਰੀ ਦੇ ਵਿੱਚ ਸਭ ਤੋਂ ਪਹਿਲਾਂ ਕਿ ਆਪਣੇ ਆਪ ਦੇ ਡਿਸਪਲਿਨ ਨੂੰ ਸਭ ਤੋਂ ਉੱਚਾ ਰੱਖੇ, ਆਪਣਾ ਕਰੈਕਟਰ ਹਾਈ ਰੱਖੇ। ਜੇ ਕਰੈਕਟਰ ਨਹੀਂ ਹਾਈ, ਕਿਉਂਕਿ ਜਿਸ ਦੇਸ਼ ਦੇ ਲੋਕ ਫਿਜ਼ੀਕਲੀ ਫਿਟ ਨੇ ਔਰ ਜ਼ਿਆਦਾ ਖਿਡਾਰੀ ਹਨ, ਉਹ ਦੇਸ਼ ਦੁਨੀਆ ਦੀਆਂ ਬੁਲੰਦੀਆਂ ਤੇ ਹਨ। ਪਰ ਇਹ ਹੈ ਵੀ ਆਪਣੇ ਆਪ ਨੂੰ ਜਿਸ ਦੇਸ਼ ਦੇ ਲੜਕੇ, ਲੜਕੀਆਂ, ਔਰਤ, ਮਰਦ, ਜਿਨ੍ਹਾਂ ਦਾ ਕਰੈਕਟਰ ਸਭ ਤੋਂ ਹਾਈ ਹੈ, ਉਹ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਂਦੇ ਹਨ। ਕਿਸੇ ਨੇ, ਇੱਕ ਪੋਇਟ ਕਹਿੰਦਾ ਹੈ, poet tell that wealth cannot make a nation great and strong, only the men and women of the high character can make it great and strong. ਇੱਕ ਅੱਛੇ ਸਿਟੀਜ਼ਨ ਬਣਨਾ, ਅੱਛੀ ਸੋਚ ਰੱਖਣਾ, ਦੇਸ਼ ਵਾਸਤੇ ਕੁਝ ਕਰਕੇ ਦਿਖਾਉਣ ਦਾ ਜਜ਼ਬਾ ਰੱਖਣਾ। A good citizen should be helpful to other. He should try to improve the condition of our country. ਆਪਣੇ ਦੇਸ਼ ਦੇ ਲਈ ਕੁਝ ਕਰਕੇ ਦਿਖਾਉਣ ਦਾ ਜਜ਼ਬਾ ਰੱਖਦਾ ਹੋਵੇ ਤੇ ਉਹ ਕੁਝ ਕਰ ਜਾਂਦੇ ਨੇ ਜ਼ਿੰਦਗੀ ਦੇ ਵਿੱਚ।
ਜੀ, ਸੁੱਚਾ ਸਿੰਘ ਜੀ, ਮਿਲਖਾ ਸਿੰਘ ਜਿਨ੍ਹਾਂ ਨੂੰ ਫਲਾਈਂਗ ਸਿੱਖ ਦਾ ਉਪਾਧੀ ਮਿਲੀ ਹੋਈ ਆ, ਉਹ ਤੁਹਾਡੇ ਸਮਕਾਲੀ ਰਹੇ। ਉਹਨਾਂ ਦੇ ਨਾਲ ਕੋਈ ਤੁਹਾਡੀ ਕੋਈ ਇਹੋ ਜਿਹੀ ਯਾਦ ਹੋਵੇ ਜਿਹਨੂੰ ਤੁਸੀਂ ਅੱਜ ਦੇ ਸਮੇਂ 'ਚ ਯਾਦ ਕਰਦੇ ਹੋ?
ਦੇਖੋ ਜੀ, ਮਿਲਖਾ ਸਿੰਘ 1964 ਦੇ ਵਿੱਚ ਨਵਾਂ ਡਿਪਾਰਟ ਬਣਿਆ ਸੀਗਾ ਤੇ ਪੰਜਾਬ ਗੌਰਮੈਂਟ ਨੇ, ਮਿਲਟਰੀ ਛੱਡ ਦਿੱਤੀ 64 ਦੇ ਵਿੱਚ। ਪੰਡਿਤ ਜਵਾਹਰ ਲਾਲ ਨਹਿਰੂ ਸਾਡੇ ਪ੍ਰਾਈਮ ਮਿਨਿਸਟਰ ਨੂੰ ਮਿਲੇ ਸਨ ਕਿ ਮੈਂ ਇੱਧਰ ਨਹੀਂ ਹੁਣ ਰਹਿਣਾ ਤੇ ਮੈਨੂੰ ਕਿਤੇ ਨੌਕਰੀ ਦਿਓ। ਫਿਰ ਉਹਨਾਂ ਨੇ, ਪੰਜਾਬ ਗੌਰਮੈਂਟ ਨੇ ਨਵਾਂ ਡਿਪਾਰਟਮੈਂਟ ਕੱਢਿਆ ਸੀ, Director of Punjab School Education Board ਦੇ ਵਿੱਚ ਨਵਾਂ ਬਣਾ ਕੇ ਉਹਨਾਂ ਨੂੰ ਇੱਥੇ ਕਰਿਆ। ਤੇ ਉਹਨਾਂ ਨੇ ਮੈਨੂੰ ਮਿਲਿਆ ਮੈਂ ਦੋ ਤਿੰਨ ਵਾਰ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਹੁਣ ਮੈਂ ਤਾਂ ਪੰਜਾਬ 'ਚ ਚਲੇ ਜਾਣਾ, ਤੁਸੀਂ ਆਰਮੀ 'ਚ ਹੋ, ਇੱਥੇ ਸਖਤ ਮਿਹਨਤ ਕਰਕੇ ਕੁਝ ਮੇਰੇ ਤਰ੍ਹਾਂ ਕੁਝ ਕਰਕੇ ਦਿਖਾਉਣਾ ਹੈ। ਮੈਂ ਕਿਹਾ, ਸਰ, ਵਾਅਦਾ ਕਰਦਾ ਹੂੰ, ਤੁਹਾਡੇ ਵਰਗਾ ਤਾਂ ਨਾ ਬਣ ਸਕੀਏ, ਪਰ ਮੈਂ ਫਿਰ ਵੀ ਕੋਸ਼ਿਸ਼ ਕਰਾਂ ਕਿ ਟੌਪ ਬਣ ਕੇ ਦਿਖਾਵਾਂਗਾ। ਤੇ ਮੈਂ ਉਹਨਾਂ ਦੇ ਸੁਪਨੇ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਹਾਰਡ ਵਰਕ ਜਿਸ ਤਰ੍ਹਾਂ ਦੱਸਦੇ ਸਨ ਕਿ ਕਰਨਾ ਚਾਹੀਦਾ, ਉਹ ਮੈਂ ਕਰਦਾ ਰਿਹਾ।
ਤੇ ਉਹਨਾਂ ਦਾ ਸੁਪਨਾ ਪੂਰਾ ਵੀ ਹੋਇਆ, ਬਿਲਕੁਲ।
ਹਾਂ, ਤੇ ਮੈਂ I have done that. ਉਹ ਕਰਕੇ ਦਿਖਾਇਆ ਵੀ ਹੈ।
ਜੀ। ਸੋ ਸੁੱਚਾ ਸਿੰਘ ਜੀ, ਮੈਨੂੰ ਹੁਣ ਇਹ ਦੱਸੋ ਕਿ ਖੇਡ ਜਗਤ ਨਾਲ ਤੁਸੀਂ ਲੰਮਾ ਸਮਾਂ ਜੁੜੇ ਰਹੇ। ਖੇਡ ਜਗਤ ਦੇ ਵਿੱਚ ਤੁਸੀਂ ਸਰਕਾਰ ਵੱਲੋਂ ਕੀ ਕਮੀਆਂ ਮਹਿਸੂਸ ਕਰਦੇ ਹੋ ਕਿ ਖਿਡਾਰੀਆਂ ਨੂੰ ਜਿਹੜੀਆਂ ਸਾਹਮਣਾ ਕਰਨਾ ਪੈਂਦਾ ਆ, ਖਾਸ ਕਰਕੇ ਆਪਣੇ ਭਾਰਤੀ ਖਿਡਾਰੀਆਂ ਨੂੰ ਜਿਨ੍ਹਾਂ ਦਾ ਸਾਹਮਣਾ ਕਰਨਾ ਪੈਂਦਾ, ਕੀ ਨੀਤੀਆਂ 'ਚ ਕਮੀ ਹੈ ਜਾਂ ਕੀ ਹੋਣਾ ਚਾਹੀਦਾ ਭਵਿੱਖ ਦੇ ਵਿੱਚ ਤਾਂ ਕਿ ਵੱਧ ਤੋਂ ਵੱਧ ਖਿਡਾਰੀ ਜਿਹੜੇ ਨੇ ਸਾਡੇ ਦੇਸ਼ ਦੀ ਨੁਮਾਇੰਦਗੀ ਕਰ ਸਕਣ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅੱਛੇ ਕੁਆਲੀਫਾਈਡ ਕੋਚ ਹੋਣੇ ਚਾਹੀਦੇ ਨੇ, ਜਿਹੜੇ ਕਿ ਹਰ ਇੱਕ ਚੀਜ਼ ਦੇ ਬਾਰੇ, ਜਿੱਦਾਂ ਕਿ ਹੁਣ ਫਿਜ਼ੀਕਲ ਫਿਟਨੈਸ ਹੈ, ਉਹਦੀ ਕੁਆਲਿਟੀਜ਼ ਹੈ ਕਿ ਇਹਦੇ 'ਚ ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ, ਜਿੱਦਾਂ strength, staying power and stamina, speed, skill, mobility and will power. ਫਿਰ ਉਸ ਤੋਂ ਬਾਅਦ ਮਸਲਾਂ ਦੀਆਂ ਕਈ ਦਫਾ ਬਹੁਤ ਸਾਰੀਆਂ ਪ੍ਰੋਬਲਮ ਨੇ, ਜਿੱਦਾਂ ਫਿਜ਼ੀਓਲੋਜੀਕਲੀ ਕਰੈਕਟਰਿਸਟਿਕਸ, ਮਸਲਾਂ ਦੀ girth, enlargement, dehydration, reduction of fat, muscle nerve system, muscle nerve coordination, elasticity of the muscle, how you have to improve your willpower, function of the muscle metabolism, ਇਹ ਸਾਰੀਆਂ ਚੀਜ਼ਾਂ ਦਾ ਨੌਲੇਜ ਧਿਆਨ ਹੋਣਾ ਚਾਹੀਦਾ ਤਾਂ ਕਿ ਖਿਡਾਰੀਆਂ ਨੂੰ ਇੱਕ ਇੱਕ ਅੱਛਾ ਕੁਆਲੀਫਾਈਡ ਕੋਚ ਉਹਨਾਂ ਨੂੰ ਸਮਝਾ ਸਕੇ। ਫਿਰ ਟ੍ਰੇਨਿੰਗ ਦੀਆਂ ਬੜੀਆਂ ਕਿਸਮ ਦੇ, lot of principle of training, isotonic, isometric, isokinetic. Isotonic, you can see the movement of your muscle. Isokinetic, you cannot see the movement of your muscle. Isokinetic, you can develop the strength and muscular endurance both. Continue training, interval training, repetition series, fartlek type, circuit training ਔਰ ਓਵਰਲੋਡ ਟ੍ਰੇਨਿੰਗ। ਇਹ ਬਹੁਤ ਸਾਰੀਆਂ ਡਿਫਰੈਂਟ ਟਾਈਪ ਨੇ। ਇੱਕ ਅੱਛਾ ਔਰ ਕੁਆਲੀਫਾਈ ਕੋਚ ਹੋਵੇ ਜਿਹੜਾ ਬੱਚੇ ਦੀ ਕਿ ਇਹ ਨਹੀਂ ਹੁੰਦਾ ਕਿ ਦੇ ਦਿਓ 8 ਜਾਂ 10, ਉਹ ਜ਼ਮਾਨੇ 'ਚ 8-10 ਰੁਪਏ ਹੁੰਦੇ ਸੀ, ਹੁਣ ਤਾਂ ਚਲੋ 500 ਹੈ। Diet should be according to work load. Actually, there is a specifically law of that consume the calorie equal the balance of expend. ਜਿਤਨੀ ਆਜ ਕੈਲਰੀ ਵੇਸਟ ਹੋਈ ਹੈ, ਉਨੀ ਉਸ ਨੂੰ ਹਰ ਹਾਲਤ ਚਾਹੀਦੀ ਚਾਹੀਦੀ ਹੈ ਡਾਈਟ। ਜੇ ਨਹੀਂ ਤਾਂ ਕੱਲ ਨੂੰ ਉਹ ਤੋਂ ਉੱਠ ਨਹੀਂ ਹੋਏਗਾ, ਵਰਕਆਊਟ ਨਹੀਂ ਪ੍ਰਾਪਤ ਕਰ ਸਕੇਗਾ, ਥੱਕਿਆ ਥੱਕਿਆ ਮਹਿਸੂਸ ਕਰੇਗਾ। Diet, that is very very important. Sometime we are not giving like that. ਔਰ ਟੌਪ ਕਲਾਸ ਦੇ ਕੋਚਾਂ ਦਾ ਹੋਣਾ, ਅੱਛੀ ਡਾਈਟ ਹੋਣਾ, ਪ੍ਰੋਪਰ ਰੈਸਟ ਕਰਨਾ ਔਰ ਆਪਣੇ ਆਪ ਦੀਆਂ ਬੁਰਾਈਆਂ ਦਾ ਖਾਤਮਾ ਕਰਨਾ, ਫਾਲਤੂ ਟਾਈਮ ਨੂੰ ਵੇਸਟ ਨਹੀਂ ਕਰਨਾ, ਟਾਈਮ ਨੂੰ ਵੰਡਣਾ ਹੈ ਕਿ ਮੈਂ ਕੀ ਕਰਨਾ ਹੈ, ਕਿਸ ਟਾਈਮ ਤੇ। ਜਿਹੜੇ ਸਟੂਡੈਂਟ ਨੇ ਉਹਨਾਂ ਨੂੰ ਆਪਣਾ ਨੰਬਰ 1 ਪੜ੍ਹਾਈ ਤੇ, ਤੇ ਫਿਰ ਉਸ ਤੇ ਖੇਡਾਂ ਦਾ ਟਾਈਮ ਅਲੱਗ ਕੱਢਣਾ ਪੈਂਦਾ ਹੈ। ਜਿਹੜਾ ਸਮਾਂ ਬੜੀ ਚੀਜ਼ ਹੈ।
ਇਨਸਾਨ ਨੇ ਸਮੇਂ ਨੂੰ ਪੁੱਛਿਆ ਕਿ ਮੈਂ ਜ਼ਿੰਦਗੀ 'ਚ ਹਾਰ ਕਿਉਂ ਜਾਂਦਾ ਹਾਂ? ਸਮਾਂ ਕਹਿੰਦਾ, ਧਿਆਨ ਦੇ ਨਾਲ ਸੁਣ, ਦਿਨ ਹੋਵੇ, ਰਾਤ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਮੈਂ ਦਿਨ ਰਾਤ ਚੱਲਦਾ ਰਹਿੰਦਾ ਹਾਂ, ਕਦੇ ਰੁਕਦਾ ਨਹੀਂ। ਸਮਾਂ ਕਹਿੰਦਾ, ਤੂੰ ਵੀ ਇਸੀ ਤਰ੍ਹਾਂ ਕਰੇਗਾ, ਜ਼ਿੰਦਗੀ 'ਚ ਹਾਰੋਗੇ ਨਹੀਂ।
ਹਾਰੋਗੇ।
ਇਸ ਕਰਕੇ ਸਮੇਂ ਨੂੰ ਰੱਖੋ, ਆਪਣਾ ਡਿਸਪਲਿਨ ਉੱਚਾ ਬਣਾਓ ਔਰ ਅੱਛੀ ਸੰਗਤ ਰਹੋ। ਮਾੜੀ ਸੰਗਤ ਨੇ ਨਾ ਆਪ ਤੁਹਾਨੂੰ ਕਰਨ ਦੇਣਾ, ਨਾ ਉਹਨਾਂ ਨੇ ਆਪ ਕਰਨਾ, ਨਾ ਦੂਜੇ ਨੂੰ ਕਰਨ ਦਿੰਦੇ ਨੇ। ਉਹ ਅੱਛਾ ਚਾਲ ਚੱਲਣ ਉੱਚਾ ਰੱਖੋ ਔਰ ਹਾਰਡ ਵਰਕ ਕਰੋ ਦਿਲ ਲਾ ਕੇ। ਸਵਾਲ ਪੈਦਾ ਨਹੀਂ ਹੁੰਦਾ ਕਿ ਆਪ ਆਪਣੇ ਉਸ ਮੁਕਾਮ ਤੇ ਨਾ ਪਹੁੰਚ ਸਕੋ।
ਸੁੱਚਾ ਸਿੰਘ ਜੀ, ਮੈਂ ਅਖੀਰਲਾ ਸਵਾਲ ਪੁੱਛਣ ਵਾਲੀ ਹਾਂ।
ਹਾਂਜੀ।
ਪੰਜਾਬ ਦੇ ਵਿੱਚ ਖਿਡਾਰੀ ਹੁਣ ਘਟ ਚੁੱਕੇ ਨੇ।
ਹਾਂਜੀ।
ਪੰਜਾਬ ਦੇ ਵਿੱਚੋਂ ਹੁਣ ਖਿਡਾਰੀ ਨਿਕਲਣੇ ਘਟ ਗਏ ਨੇ, ਬਹੁਤ ਘੱਟ ਨੇ ਖਿਡਾਰੀ। ਕੁਝ ਕਾਰਨ ਪ੍ਰਵਾਸ ਵੀ ਹੈਗਾ ਜਾਂ ਨਸ਼ੇ ਵੀ ਨੇ ਜਾਂ ਹੋਰ ਵੀ ਬਹੁਤ ਕੁਝ ਹੈ।
ਅੱਜ ਕੱਲ੍ਹ ਫਰਕ ਬਹੁਤ ਜ਼ਿਆਦਾ, ਲੋਕ ਬਹੁਤੇ ਤਾਂ ਨਸ਼ਿਆਂ 'ਚ ਹੀ ਪੈ ਗਿਆ। ਸਹੀ, ਬਿਲਕੁਲ ਸਹੀ ਗੱਲ ਤੁਹਾਡੀ। ਧਿਆਨ ਨਹੀਂ ਦਿੰਦੇ, ਐਸ਼ ਪ੍ਰਸਤੀ ਬਸ ਜ਼ਿਆਦਾ। ਉਹਨਾਂ ਨੂੰ ਇਹ ਨਹੀਂ ਇੰਨਾ ਪਤਾ। ਮੈਂ ਕਦੇ ਵੀ ਜ਼ਿੰਦਗੀ ਵਿੱਚ ਨਾ ਕਿ ਸਿਨੇਮਾ ਜਿੰਨਾ ਚਿਰ sports ਕਰਿਆ, ਲੋਕਾਂ ਨੇ ਬਾਜ਼ਾਰ ਜਾਣਾ, ਚਲੋ ਨਾਲੇ ਫਰੂਟ ਲਿਆਵਾਂ, ਨਾਲੇ ਘੁੰਮੇ ਆਉਣਾ। ਮੈਂ ਕਿਹਾ, ਯਾਰ ਮੇਰਾ ਹੀ ਤੂੰ ਫਰੂਟ ਲਿਆ ਦੀ ਤੇ ਮੈਂ ਨਹੀਂ ਉਹ ਜਾ ਸਕਦਾ। ਕਿਤੇ ਨਹੀਂ ਜਾਣਾ, ਇੱਕੋ ਇੱਕ ਟਾਰਗੇਟ, ਉਹ ਤੇ ਫੋਕਸ ਟਿਕਿਆ ਹੋਇਆ, ਕਰਨਾ ਹੈ, ਕਰਨਾ ਹੈ, ਕਰਨਾ ਹੈ। ਉਹ ਵੀ ਨਿਰਧਾਰਤ ਸਮੇਂ ਤੇ। ਜੇ ਦਸੰਬਰ 'ਚ ਰਿਕਾਰਡ ਤੋੜਨਾ, ਉਹ ਦਸੰਬਰ 'ਚ ਤੋੜਨਾ ਤੋੜਨਾ ਹੈ। ਤੇ ਇਹ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ ਤੇ ਨਸ਼ਿਆਂ ਦਾ ਜਾਂ ਬੁਰਾਈਆਂ ਦਾ ਹਰ ਇੱਕ ਬੰਦੇ ਨੂੰ ਖੁਦ ਪਤਾ ਹੈ, ਇਹਦਾ ਤਿਆਗ ਕਰਨਾ ਪਏਗਾ। ਇੱਕ ਅੱਛਾ ਚਾਲ ਚੱਲਣ ਬਣਾਓ ਤੇ ਫਿਰ ਹੀ ਹੁੰਦਾ ਹੈ, ਤੇ ਨਹੀਂ ਤਾਂ ਨਹੀਂ ਹੁੰਦਾ। ਤੇ ਨਸ਼ਿਆਂ ਤੋਂ ਤੁਹਾਨੂੰ ਹਮੇਸ਼ਾ ਹੀ ਦੂਰ ਰਹਿਣਾ ਪਏਗਾ ਤੇ otherwise you Kant do anything.
ਬਿਲਕੁਲ। ਸੁੱਚਾ ਸਿੰਘ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਨੂੰ ਇੱਕ ਵਾਰ ਤੋਂ ਫਿਰ ਮੁਬਾਰਕਾਂ।
Thank you very much. So
ਦੇਖ ਰਹੇ ਸੀ ਤੁਸੀਂ ਇਹ ਖਾਸ ਗੱਲਬਾਤ ਖਿਡਾਰੀ ਸੁੱਚਾ ਸਿੰਘ ਹੋਣਾਂ ਦੇ ਨਾਲ। ਆਮ ਤੌਰ ਤੇ ਖਿਡਾਰੀ ਮਿਸਾਲ ਹਮੇਸ਼ਾ ਬਣਦੇ ਨੇ ਦ੍ਰਿੜ ਸੰਕਲਪ ਦੀ, ਮਿਹਨਤ ਦੀ ਤੇ ਲਗਨ ਦੀ, ਪਰ ਸੁੱਚਾ ਸਿੰਘ ਹੋਣੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਇੱਕ ਪੇਸ਼ੈਂਸ ਦੀ ਵੀ ਵੱਡੀ ਮਿਸਾਲ ਨੇ ਔਰ ਮਿਸਾਲ ਬਣੇ ਨੇ ਕਿ ਉਹਨਾਂ ਨੇ ਲੰਮਾ ਸਮਾਂ ਉਡੀਕ ਨਹੀਂ ਛੱਡੀ ਤੇ ਆਖਰਕਾਰ 54 ਸਾਲ ਬਾਅਦ ਉਹਨਾਂ ਦੀ ਜਿਹੜੀ ਸੁਣਵਾਈ ਹੋਈ ਹੈ ਤੇ ਉਹਨਾਂ ਨੂੰ ਇਸ ਸਾਲ ਇਸ ਅਵਾਰਡ ਦੇ ਨਾਲ ਨਵਾਜਿਆ ਗਿਆ। ਸੋ ਬਹੁਤ ਵੱਡਾ ਅਵਾਰਡ ਉਹਨਾਂ ਦੀ ਝੋਲੀ ਦੇ ਵਿੱਚ ਪਿਆ। ਅਸੀਂ ਇਸੇ ਤਰ੍ਹਾਂ ਹੀ ਉਮੀਦ ਕਰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਹਰ ਸਾਲ ਜਿਹੜੇ ਖਿਡਾਰੀ ਨੇ ਵੱਧ ਤੋਂ ਵੱਧ ਬਣਨ ਤੇ ਇਸੇ ਤਰ੍ਹਾਂ ਹੀ ਦੇਸ਼ ਦਾ ਜਿਹੜਾ ਨਾਮ ਹੈ ਰੌਸ਼ਨ ਕਰਦੇ ਰਹਿਣ। ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ, ਜ਼ਰੂਰ ਦੱਸਣਾ ਕਮੈਂਟ ਕਰਕੇ। ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।